ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜੈਮਲ ਵਾਲਾ, ਜੈਮਲ ਵਾਲਾ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡਾਂ 'ਚ ਲੰਗਿਆਣਾ ਖੁਰਦ ਤੇ ਕਲਾਂ ਦੋਨੇ ਪਿੰਡ ਇਹਦੇ ਨੇੜ ਦੇ ਆ ਤੇ ਜੈਮਲ ਵਾਲਾ ਪਿੰਡ 'ਚੋਂ ਆਪਾਂ ਵੀਡੀਓ ਜਿਹੜੀ ਇਹ ਬਣਾ ਰਹੇ ਆ। ਇਹਦੇ ਨੇੜ ਵੈਸੇ ਗੱਜਣ ਵਾਲਾ ਤੇ ਦੂਜੇ ਪਾਸੇ ਡਰੋਲੀ ਭਾਈ ਵਾਲੀ ਸਾਈਡ ਜਿਹੜੀ ਕੋਰੇ ਵਾਲਾ ਪਿੰਡ, ਇਸ ਪਾਸੇ ਦੇ ਪਿੰਡ ਵੀ ਇਹਦੇ ਨੇੜ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਤਿੰਨ ਨਗ ਦਿਖਾਊਂਗਾ ਅੱਜ ਦੀ ਇਸ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ ਜੱਚ ਜੂ ਉਹਦੀ ਤਸੱਲੀ ਤੁਸੀਂ ਕਰਨੀ ਹੈ ਹਰੇਕ ਪੱਖ ਤੋਂ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਆਓ ਸ਼ੁਰੂਆਤ ਕਰੀਏ ਦੋਸਤੋ, ਇਹ ਤਿੰਨੇ ਗਾਵਾਂ ਤੁਹਾਨੂੰ ਦਿਖਾਉਣੇ ਆ ਇੱਕ ਇੱਕ ਕਰਕੇ। ਰੇਟ ਵੀ ਜਿਹੜੇ ਉਹ ਕੋਸ਼ਿਸ਼ ਰਹੂਗੀ ਵੀਡੀਓ ਦੇ ਵਿੱਚ ਹੀ ਹੋਣਗੇ। ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕਰਨਵੀਰ ਸਿੰਘ ਜੀ, ਪਿੰਡ ਪਿੰਡ ਜੈਮਨ ਵਾਲਾ ਜੀ, ਜ਼ਿਲ੍ਹਾ ਮੋਗਾ।
ਠੀਕ ਹੈ ਕਰਨਵੀਰ। ਹਾਂ ਬਾਈ, ਠੀਕ ਹੈ ਕਰਨਵੀਰ, ਆਈ ਜਾਂਦੇ ਪਸ਼ੂ ਰੂਟੀਨ 'ਚ ਹੀ?
ਹਾਂਜੀ, ਆਈ ਜਾਂਦੇ, ਰੂਟੀਨ 'ਚ ਹੀ ਆਈ ਜਾਂਦੇ ਆ ਜੀ।
ਠੀਕ ਹੈ, ਗਾਵਾਂ ਹੀ ਲਿਆਉਣਾ ਕਿ ਮੱਝਾਂ ਵੀ ਆ ਜਾਂਦੀਆਂ?
ਨਹੀਂ, ਕੱਲੀਆਂ ਗਾਂ ਦਾ ਕੰਮ ਹੁਣ ਆਪਾਂ ਜ਼ਿਆਦਾ ਕਰਦੇ, ਗਾਈਆਂ ਦਾ ਪੰਜ ਪੰਜ ਛੇ ਛੇ ਕਰ ਦਈਦੀਆਂ ਜੀ ਹੁਣ।
ਅੱਛਾ, ਗਾਵਾਂ ਰੂਟੀਨ 'ਚ ਹੀ ਆਈ ਜਾਂਦੀਆਂ।
ਹਾਂ, ਗਾਂ ਚ- ਚੰਗੀ ਤੋਂ ਚੰਗੀ ਆਉਣੀ ਹੈ ਜੀ।
ਠੀਕ ਹੈ, ਜਦੋਂ ਸ਼ੁਰੂਆਤ ਜੀ ਕੀਤੀ ਉਦੋਂ ਤਾਂ ਮੱਝਾਂ ਵੀ ਲਿਆਉਂਦਾ ਰਿਹਾ ਹਨਾ?
ਉਹ ਫਿਰ ਮੱਝਾਂ ਦਾ ਕੰਮ ਸੈੱਟ ਜਿਹਾ ਨਹੀਂ ਲੱਗਾ ਤੇ ਗਾਈਆਂ ਦਾ ਸੈੱਟ ਲੱਗਣ ਲੱਗ ਗਿਆ ਜੀ, ਇਹ ਫਿਰ ਕਰਨ ਲੱਗ ਗਏ ਜੀ।
ਅੱਛਾ, ਗਾਵਾਂ ਦਾ ਸੈੱਟ ਲੱਗ। ਅੱਛਾ, ਉਦੋਂ ਜਦੋਂ ਮੈਂ ਵੀਡੀਓ ਬਣਾਉਂਦਾ ਤੇ ਮੇਰੇ ਯਾਦ ਆ ਤੂੰ ਪੜ੍ਹਦਾ ਹੁੰਦਾ ਸੀ ਹਨਾ, ਹੁਣ ਛੱਡਤੀ ਪੜ੍ਹਾਈ?
ਹਾਂਜੀ। ਨਹੀਂ, ਹੁਣ ਪਲੱਸ ਟੂ ਪਾਸ ਆ ਜੀ ਤੇ ਆ ਸਿਸਟਰ ਬਾਹਰ ਆ ਤੇ ਬਾਹਰ ਦਾ ਵੇਖਾਂਗੇ ਜੀ ਸਾਲ ਕੁ ਤੱਕ ਹੀ।
ਠੀਕ ਹੈ, ਅੱਗੇ? ਠੀਕ ਹੈ, ਬਾਹਰ ਦਾ ਹੀ ਦੇਖਾਂਗੇ।
ਹਾਂਜੀ ਹਾਂਜੀ।
ਅੱਛਾ ਬਾਈ, ਤੇਰੇ ਮਗਰ ਇੱਕ ਗਾਂ ਖੜੀ ਹੈ, ਕਿੰਨਵਾਂ ਸੂਆ ਸੂਣ ਲੱਗੀ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਪੱਕ ਕੇ ਬਣੀ ਵੀ ਹੈ ਫਿਰ ਇਹ?
ਹਾਂਜੀ। ਇਹ ਛੇ ਦੰਦ ਆ ਜੀ ਮੂੰਹ ਤੋਂ।
ਠੀਕ ਹੈ,
ਆਪਾਂ ਐਵੇਂ ਝੂਠ ਮਾਰਨ ਨੂੰ ਚਾਰ ਕੇ ਜੀ, ਇਹ ਪੱਟ ਕੇ ਵੀ ਖਾ ਲਾਂਗੇ। ਛੇ ਦੰਦ ਆ ਜੀ ਮੂੰਹ ਤੋਂ।
ਠੀਕ ਹੈ, ਕਿੰਨੇ ਕੁ ਦਿਨ ਲਊ ਸੂਣ 'ਚ?
ਇਹ ਦਿਨ ਜੀ ਇਹ ਗੱਡੀ 'ਚ ਅੱਜ ਹੀ ਆਈ ਆ ਤੇ ਲੈਣ ਨੂੰ ਤਾਂ ਇਹ ਹਫਤਾ ਵੀ ਕੱਢ ਸਕਦੀ ਆ, ਆਪਾਂ ਪਰ ਦੋ ਤਿੰਨ ਦਿਨ ਕਵਾਂਗੇ ਵੀ। ਬਾਕੀ ਤਿਆਰੀ ਬਹੁਤ ਸੋਹਣੀ ਆ ਬੈਠ ਦੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਰੇਟ ਜੀ ਇਹਦਾ ਮੁੱਲ ਕਰਨ ਨੂੰ ਤਾਂ ਸਵਾ ਕਰਾ ਲਓ ਜੀ, ਇਹ ਇੱਕ ਪੰਜ ਦੀ ਦੇਵਾਂਗੇ ਜੀ ਆਪਾਂ।
ਖੋਲ ਇਹਨੂੰ। ਸੋ ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਇਹ ਗਾਂ ਦੇਊਂਗਾ। ਛੇ ਦੰਦ ਦਾ ਸੂਆ ਪਹਿਲਾ। ਢਾਂਚਾ ਜਦੋਂ ਤੁਰੂ ਉਦੋਂ ਤੁਹਾਨੂੰ ਕਲੀਅਰ ਦਿਸ ਜਾਣਾ ਹੈ। ਵੈਸੇ ਸਟਰਕਚਰ ਖੜੀ ਦਾ ਸੋਹਣਾ ਲੱਗਦਾ, ਹਵਾਨਾ ਕਿੰਨਾ ਕੁ ਤਿਆਰ ਹੋ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ।
ਲੈ
ਥਣ ਹੱਥੀਂ ਚਵਾਈ ਵਾਲਾ, ਸਟਰਕਚਰ ਇਹਦਾ ਦੇਖ ਲਓ। ਇਹ ਅੱਜ ਹੀ ਗੱਡੀ ਦੇ ਉੱਤੇ ਚੜ੍ਹ ਕੇ ਬਾਈ ਕੋਲ ਪਹੁੰਚੀ ਹੈ। ਸੋ ਦਿਨ ਹੋ ਸਕਦਾ ਵੱਧ ਵੀ ਲੈ ਜੇ, ਪਰ ਕਿਉਂਕਿ ਵਹੀਕਲ 'ਤੇ ਜਦੋਂ ਪਸ਼ੂ ਸਫ਼ਰ ਕਰਦਾ ਤਾਂ ਉਹਦੇ ਨਾਲ ਬੱਚਾ ਹਿੱਲਣ ਜੁਲਣ ਨਾਲ ਇੱਕ ਦੋ ਦਿਨ ਦਾ ਫਰਕ ਕਈ ਵਾਰ ਪੈ ਜਾਂਦਾ।
ਇਹ ਬੈਠਣ ਜੇ ਨਾਲ ਹੀ ਭਾਲਾ ਇੱਕ ਪਾਸੇ ਕਰੀ ਫਿਰਦੀ ਆ।
ਠੀਕ ਹੈ, ਸੋ ਭਾਲ ਬੈਠਣ ਨਾਲ ਇੱਕ ਪਾਸੇ। ਬਾਈ ਪਹਿਲਾਂ ਗੇਟ ਵੱਲ ਨੂੰ ਲੈ ਜੀ।
ਵੈਸੇ ਵੈਸੇ ਹੀ ਇਹ ਪੂਰੀ ਠੰਡੀ ਸੀਲ ਆ, ਕੋਈ ਵਾਹ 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 ਤੈਨੂੰ ਜਿਵੇਂ ਪਹਿਲਣ ਵੈੜ ਆ।
ਠੀਕ ਹੈ,
ਆਪਾਂ ਥਣਾਂ ਤੇ ਹੱਥ ਹੁੱਥ ਮਾਰ ਕੇ ਵਿਖਾ ਦਿੰਨੇ ਆ। ਕੀ ਗੁੰਮੂ ਵੈੜ ਕੋਈ ਵਾਹ ਵਾਸਤਾ ਹੀ ਨਹੀਂ ਵੈੜ ਨੂੰ।
ਸੋ ਦੋਸਤੋ ਵੈਸੇ ਠੀਕ ਹੈ, ਸਹੀ ਹੈ, ਸਪੇਸ ਉੱਤੋਂ ਹੈਗੀ ਹੈ, ਕਮਾਲ ਆ ਬਾਈ।
ਹਾਂਜੀ, ਹਜੇ ਲੈ ਜੂਗੀ ਦਿਨ। ਹਾਂਜੀ,
ਸੋ ਦੋਸਤੋ ਹਜੇ ਦਿਨ ਲੈ ਜੂਗੀ, ਭਲੂਣ ਬੈਠਣ ਨਾਲ ਹੋ ਜਾਂਦੀ ਹੈ ਤੇ ਗੱਲਾਂ ਤਾਂ ਕਲੀਅਰ ਹੀ ਹੁੰਦੀਆਂ। ਜਿਹੜੀ ਅੱਗੇ ਪਿੱਛੇ ਜਾਂਦੀ ਭਲੂਣ ਹੈ ਉਹ ਤਾਂ ਵੈਸੇ ਹੁੰਦੀ ਹੈ, ਜਦੋਂ ਪਸ਼ੂ ਸੂ ਪੈਂਦਾ ਉਦੋਂ ਬਾਅਦ 'ਚ ਉਹਨੇ ਚੱਕ ਜਾਣੀ ਹੁੰਦੀ।
ਆਪਣੇ ਕੋਲ ਸਾਫ਼ ਵੀਡੀਓ ਹੈਗੀ ਹੈ ਜਮਾਂ ਲੇਵੇ ਦੀ ਬਣੀ, ਜਿਨ੍ਹਾਂ ਦੇ ਘਰੋਂ ਲਈ ਸੀਗੀ, ਪੂਰਾ ਸਾਫ਼ ਸੀਗਾ ਲੇਵਾ ਜੀ।
ਠੀਕ ਹੈ, ਓਕੇ। ਸੋ ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਇਹ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਮੈਂ ਵੈੜ ਦਿਖਾ ਰਿਹਾ, ਪਹਿਲਾ ਸੂਆ ਇਹ ਵੈੜ ਸੂੰਦੀ ਹੈ।
ਦੁੱਧ ਜੀ ਪੱਚੀ ਛੱਬੀ ਕਿਲੋ ਆਰਾਮਦਾਰੀ ਨਾਲ ਦੇ ਦੂਗੀ ਪਹਿਲੇ ਸੂਏ ਜੀ।
ਠੀਕ ਹੈ, ਸੋ ਇੱਦਾਂ ਦਾ ਰੁੱਖ ਹੈ।
ਹਾਂਜੀ,
ਥਣ ਇਹਦਾ ਹੱਥੀਂ ਚੁਆਈ ਵਾਲਾ, ਉਹ ਹਵਾਨਾ ਵੀ ਚੰਗਾ ਦੱਸੋ, ਹਜੇ ਦਿਨ ਲੈਂਦੀ ਹੈ। ਵਿਚਾਲੇ ਇੱਕ ਹੋਰ ਵੈੜ ਖੜੀ ਹੈ,
ਇਹ ਵੀ ਪਹਿਲਾ ਸੂਆ ਜੀ, ਛੇ ਦੰਦ ਆ ਜੀ।
ਇਹ ਕਿੰਨੇ ਕੁ ਦਿਨ ਲਊਗੀ?
ਇਹ ਵੀ ਹਫ਼ਤਾ ਖੰਡ ਲਊਗੀ ਜੀ, ਅਜੇ ਸਪੇਸ ਸੂਜ ਪਈ ਹੈ ਲੇਵੇ 'ਚ, ਵੱਛੀ ਨੇ ਜੀ ਲਾ ਲਿਆ ਜੀ ਆਣ ਕੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਹਾਂਜੀ, ਇਹ ਰੇਟ ਵੱਛੀ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਖੋਲੀ ਨੂੰ। ਸੋ ਦੋਸਤੋ ਬਾਨਵੇਂ ਹਜ਼ਾਰ ਦੀ ਇਹ ਮਿਲੂਗੀ।
ਕੱਢ ਲਾ
ਸੂਆ ਇਹਦਾ ਵੀ ਪਹਿਲਾ ਹੈ, ਛੇ ਦੰਦ ਹੈ, ਵੱਡੇ ਕੱਦ ਕਾਠ 'ਚ ਹੈ, ਥੱਲੋਂ ਬੜੀ ਸਾਫ ਸੁਥਰੀ ਹੈ। ਤੁਸੀਂ ਕੰਪੇਅਰ ਕਰ ਲਿਓ ਦੋਨਾਂ ਨੂੰ, ਜਿਹੜੀ ਤੁਹਾਨੂੰ ਜਚੇ ਤੁਸੀਂ ਉਹਦਾ ਸੌਦਾ ਕਰ ਸਕਦੇ ਹੋ। ਸੋ ਹਾਈਟ ਲੈਂਥ ਫੁੱਲ ਆ ਤੇ ਫਿਕਸ ਜਿਹਾ ਹਵਾਨਾ ਹੈ, ਅਗਾੜੀ ਚੰਗੀ ਦਿਸਦੀ ਹੈ। ਬੱਚੇ ਇੱਦਾਂ ਦੀਆਂ ਗਾਵਾਂ ਤੋਂ ਤੁਸੀਂ ਸੋਹਣੇ ਲੈ ਸਕਦੇ ਹੁੰਦੇ ਹੋ। ਬਾਨਵੇਂ ਹਜ਼ਾਰ ਰੇਟ ਹੈ, ਸੂਆ ਪਹਿਲਾ, ਦੰਦੋਂ ਛੇ ਦੰਦ ਇਹ ਵੀ। ਉਹ ਹਵਾਨਾ ਫਿਕਸ ਜਿਹਾ ਕੱਢੂਗੀ ਤੇ ਪਰ ਹਜੇ ਦਿਨ ਇਸ ਵੈੜ ਨੇ ਲੈ ਜਾਣੇ, ਚੰਗੇ ਕੱਦ ਕਾਠ 'ਚ ਹੈ। ਇਹਦਾ ਰੇਟ ਬਾਨਵੇਂ ਹਜ਼ਾਰ।
ਥੋੜੀ, ਜਿਹੜੇ ਬੰਦੇ ਤੋਂ ਆਈ ਉਹਨੇ ਕੇਅਰ ਘੱਟ ਕੀਤੀ ਹੈ, ਤਾਂ ਹੁਣ ਦੂਜਾ ਸੂਆ ਸੂ ਪੈਣੀ ਚਾਹੀਦੀ ਸੀਗੀ।
ਸਹੀ ਹੈ। ਸੋ ਦੱਸੋ ਸੰਭਾਲ ਦਾ ਮੁੱਲ ਹੁੰਦਾ, ਵੈਸੇ ਫਿਰ ਵੀ ਜਿਹੜਾ ਵੀਰ ਖਰੀਦੂਗਾ ਉਹਦਾ ਫਾਇਦਾ ਇਹ ਹੋ ਜਾਊਗਾ ਵੀ ਅਗਲੇ ਸੂਏ 'ਚ ਚੰਗੀ ਸਾਂਭ ਦਿਓਗੇ ਤਾਂ ਚੰਗੀ ਕੀਮਤ ਦੀ ਵੇਚ ਸਕਦੇ ਹੋ ਤੁਸੀਂ। ਇੱਕ ਸੂਆ ਦੁੱਧ ਵੀ ਪੀਤਾ ਜਾਣਾ। ਥਣ ਹੱਥੀਂ ਚੁਆਈ ਵਾਲੇ, ਹਵਾਨਾ ਫਿਕਸ ਹੈ, ਸੂਆ ਪਹਿਲਾ। ਲੈ ਚੱਲ ਬਈ ਅੰਦਰ। ਚਾਰੇ ਥਣ ਪੂਰੇ ਨਿਖੜਵੇਂ ਆ ਤੇ ਬਿੱਥੀ ਪਿਛਲੇ ਥਣਾਂ 'ਚ ਵੀ ਫੁੱਲ ਦਿਸਦੀ ਹੈ, ਅਗਲੇ ਥਣਾਂ ਦੀ ਤੇ ਪਿਛਲਿਆਂ ਦੀ ਆਪਸ ਵਿੱਚ ਵੀ ਬਿੱਥੀ ਸੋਹਣੀ ਹੈ। ਸੋ ਇਹ ਵੀ ਪਹਿਲਣ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਬਾਅਦ 'ਚ ਇੱਕ ਹੋਰ ਗਾਂ ਜਿਹੜੀ ਵਿਖਾਉਣੀ ਹੈ ਲਾਸਟ ਉੱਤੇ।
ਇਹ ਦੂਜਾ ਸੂਆ ਜੀ, ਇਹਨੇ ਪਹਿਲੇ ਸੂਏ ਅਠਾਈ ਕਿਲੋ ਦੁੱਧ ਦਾ ਰਿਕਾਰਡ ਆ ਤੇ ਇਹਦੇ A B S ਦਾ ਦੂਜਾ ਟਰਨਾਡੋ A B S ਦਾ ਸੀਮਨ ਲੱਗਾ ਜੀ ਤੇ ਸੈਕਸਰ ਸੀਮਨ ਲੱਗਾ, ਆਪਣੇ ਯਾਰ ਮਿੱਤਰ ਤੋਂ ਆਈ ਹੈ ਜੀ ਅੱਗੇ।
ਠੀਕ ਹੈ। ਹੂੰ
ਤੇ ਜੇ ਆਪਣੇ ਕੋਲੇ ਖੜਦੀ ਵੀ ਆਪਾਂ ਇਹਦਾ ਤੀਹ ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ ਜੀ।
ਕਿੰਨੇ ਕੁ ਦਿਨ ਲਊ, ਕਿੰਨਾ ਚਿਰ ਲਊਗੀ ਸੂਣ 'ਚ?
ਇਹ ਦਿਨ ਹਜੇ ਵੀਹ ਲੈ ਜੂ, ਆਪਾਂ ਤਾਂ ਕਹਿੰਦੇ ਹਾਂ ਜੀ ਵੀਹ ਦਿਨ ਲੈ ਜੂਗੀ ਆਰਾਮਦਾਰੀ ਨਾਲ ਜੀ ਹਜੇ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਹੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਜੀ।
ਖੋਲੀ ਬਈ। ਸੋ ਦੋਸਤੋ ਰੇਟ ਇੱਕ ਲੱਖ ਦਸ ਹਜ਼ਾਰ ਹੈ। ਏ ਬੀ ਐਸ ਦੇ ਟਰਨਾਡੋ ਦਾ ਸੀਮਨ ਇਹਦੇ ਲੱਗਾ। ਇਹ ਇਨਫੋਰਮੇਸ਼ਨ ਬਾਈ ਵੱਲੋਂ ਆਪਾਂ ਨੂੰ ਦਿੱਤੀ ਗਈ ਹੈ, ਤੁਹਾਨੂੰ ਬੋਲ ਕੇ ਮੈਂ ਸੁਣਾ।
ਭਲਾਂ ਦੀ ਡੀ ਐਨ ਏ ਕਰਾ ਲਏ ਜਦੋਂ ਗਾਂ ਸੂ ਪੈਂਦੀ ਹੈ ਨਾ, ਆਪਾਂ ਨੂੰ ਇੰਨੀ ਸ਼ੋਰਟੀ ਆ ਤੇ ਡੀ ਐਨ ਏ ਕਰਾ ਲਏ ਬੱਚੇ ਦਾ ਜੀ।
ਠੀਕ ਹੈ, ਓਕੇ।
ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ, ਹਜੇ ਵੀਹ ਦਿਨਾਂ ਦੀ ਕੱਚੀ ਹੈ। ਦਿਨ ਗਰਮੀ ਦੀ ਰੁੱਤ ਹੈ, ਪੰਜ ਚਾਰ ਇੱਧਰ ਉੱਧਰ ਵੀ ਹੋ ਸਕਦੇ ਹੁੰਦੇ ਆ। ਥਣ ਹੱਥੀਂ ਚੁਆਈ ਵਾਲਾ, ਹਵਾਨੇ 'ਚ ਸਪੇਸ ਚੰਗੀ ਹੈ, ਸੂਆ ਦੂਜਾ ਸੂੰਦੀ ਹੈ। ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਰਹੂਗਾ ਅੱਜ ਦੀ ਇਸ ਵੀਡੀਓ 'ਚ। ਹਜੇ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ, ਸਟਾਰਟਿੰਗ ਹੈ, ਬਾਕੀ ਕਿੰਨਾ ਕੁ ਭਰੂਗੀ ਉਹਦੀ ਜੱਜਮੈਂਟ ਤੁਸੀਂ ਕਰੋਗੇ।
ਇਹ ਤਾਂ ਆਪਣੀ ਦੇਖੀ ਭਾਲੀ ਹੈ ਜੀ ਵੈੜ, ਤਾਂ ਹੀ ਕੱਚੀ ਲੈ ਲਈ ਜੀ ਆਪਾਂ।
ਬੰਦ ਬਈ। ਸੋ ਦੋਸਤੋ ਥਣ ਮੈਂ ਪਹਿਲਾਂ ਹੀ ਦੱਸੇ, ਵੈਸੇ ਤਿੰਨਾਂ ਗਾਵਾਂ ਦੇ ਥਣ ਹੱਥੀਂ ਚੁਆਈ ਵਾਲੇ ਆ, ਤੁਸੀਂ ਆ ਕੇ ਵੀ ਦੇਖੋਗੇ ਥਣ ਦਾ ਸਾਈਜ਼ ਕਿਸੇ ਦਾ ਵੀ ਛੋਟਾ ਨਹੀਂ ਹੈ। ਹਵਾਨੇ ਵੀ ਜਿਹੜੇ ਜੇ ਆਪਾਂ ਇਸ ਗਾਂ ਨੂੰ ਦੇਖਦੇ ਹਾਂ ਤਾਂ ਬੜਾ ਫਿਕਸ ਜਿਹਾ ਹਵਾਨਾ ਦਿਸਦਾ। ਬਾਨਵੇਂ ਹਜ਼ਾਰ ਇਹਦੀ ਕੀਮਤ ਹੈ, ਅੱਜ ਦਾ ਮੁੱਲ ਜਿਹੜਾ ਉਹ ਰੱਖਿਆ। ਦਿਨ ਹਜੇ ਲੈਂਦੀ ਹੈ, ਢਿੱਲ ਕਾਫੀ ਪਈ ਹੈ।
ਹੈ ਸਪੇਸ ਪਈ ਹੈ ਜੀ।
ਇਹ ਤੋਂ ਬਿਨਾਂ ਇੱਧਰ ਵੈੜ, ਇਹ ਵੀ ਹਵਾਨੇ ਦੀ ਸਾਫ਼ ਸੁਥਰੀ ਹੈ। ਬਾਕੀ ਢਾਂਚਾ ਤੁਸੀਂ ਤੁਰਦੀ ਤਾਂ ਦੇਖ ਲਿਆ, ਥਣ ਸੋਹਣੇ ਹੈ। ਇੱਕ ਇੱਧਰ ਵੈੜ ਪਹਿਲਾਂ ਤੋਰੀ ਸੀ ਦੋਸਤੋ, ਇਹਦਾ ਵੀ ਹਵਾਨਾ ਜਿਹੜਾ ਉਹ ਸੋਹਣਾ ਫਿਕਸ ਜਿਹਾ ਹਵਾਨਾ, ਸਪੇਸ ਇਹਦੇ ਵੀ ਪਈ ਹੈ। ਬਾਕੀ ਇਹਨਾਂ ਦੇ ਤਿੰਨਾਂ ਦੇ ਥਣ ਹੱਥੀਂ ਚਵਾਈ ਵਾਲੇ ਹੈ। ਢਾਂਚੇ ਜਿਹੜੇ ਆ, ਵਿਚਾਲੜੀ ਗਾਂ ਥੋੜ੍ਹੀ ਜਿਹੀ ਦੂਜੀਆਂ ਨਾਲੋਂ ਥੋੜ੍ਹੀ ਉੱਚੀ ਦਿਸਦੀ ਹੈ, ਬਾਕੀ ਵੈਸੇ ਹਾਈਟ ਤਿੰਨਾਂ ਗਾਵਾਂ ਦੀ ਠੀਕ ਹੈ, ਸੋਹਣੀ ਹਾਈਟ ਦੀਆਂ ਇਹ ਗਾਵਾਂ। ਸੋ ਦੋ ਪਹਿਲਣਾ, ਇੱਕ ਦੂਜਾ ਸੂਆ, ਰੇਟ ਬਾਨਵੇਂ ਤੋਂ ਲੈ ਕੇ ਇੱਕ ਲੱਖ ਦਸ ਹਜ਼ਾਰ ਤੱਕ ਦੀਆਂ। ਸੌਦਾ ਜਿਹੜਾ ਹੋਣਾ।
ਇੱਕ ਗਾਂ ਜੀ ਆਪਣੇ ਕੋਲੇ ਹੋਰ ਆਉਣੀ ਆ, ਉਹ ਥੋੜੀ ਧੁੱਪ ਕਰਕੇ ਨਹੀਂ ਲਿਆਂਦੀ ਗੀ।
ਹੂੰ ਅੱਛਾ,
ਤੇ ਜੇ ਕਿਸੇ ਵੀਰ ਵਾ ਭਰਾ ਨੇ ਲੈਣੀ ਹੋਈ, ਉਹਦਾ ਮੁੱਲ ਵੀ ਛੋਟਾ ਜੀ, ਉਹ ਬਾਹਠ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਜੀ, ਵੀਹ ਬਾਈ ਕਿਲੋ ਦੁੱਧ ਦੇ ਦੂਗੀ ਆਰਾਮਦਾਰੀ ਨੂੰ ਵੀ।
ਗੱਭਣ ਹੈ ਜੀ?
ਹਾਂ, ਗੱਭਣ ਆ ਜੀ ਇਹ।
ਠੀਕ ਹੈ। ਸੋ ਦੋਸਤੋ ਇੱਕ ਗੱਭਣ ਵੈੜ ਹੋਰ ਆਉਣ ਵਾਲੀ ਹੈ, ਬਾਹਠ ਹਜ਼ਾਰ ਉਹਦਾ ਰੇਟ ਹੈਗਾ। ਵੀਡੀਓ ਇਹਨਾਂ ਕੋਲ ਹੈ, ਤੁਸੀਂ ਮੰਗਾ ਸਕਦੇ ਹੋ। ਫਿਲਹਾਲ ਵੈਸੇ ਇਸ ਟਾਈਮ ਮੌਜੂਦ ਇੱਥੇ ਤਿੰਨ ਨਗ ਸੀਗੇ ਜਿਹੜੇ ਤੁਹਾਨੂੰ ਦਿਖਾਉਣੇ ਸੀ, ਤੇ ਤਿੰਨਾਂ ਦੀ ਵੀਡੀਓ ਜਿਹੜੀ ਉਹ ਬਣਾ ਕੇ ਦਿਖਾਤੀ ਹੈ। ਰੇਟ ਇਹਨਾਂ ਤਿੰਨਾਂ ਗਾਵਾਂ ਦੇ ਵੀਡੀਓ ਦੇ ਵਿੱਚ ਹੀ ਕਰਤੇ ਆ। ਬਾਕੀ ਹੁਣ ਇਦੋਂ ਅੱਗੇ ਤੁਹਾਡਾ ਕੰਮ ਹੈ। ਬੇਨਤੀ ਹੈ ਵੀ ਜਿਹਨੇ ਖਰੀਦਣਾ ਪਸ਼ੂ ਆ ਕੇ ਜ਼ਰੂਰ ਦੇਖੇ। ਆਨਲਾਈਨ ਜਿਹੜੇ ਵੀਰ ਬਿਨਾਂ ਦੇਖੇ ਤੋਂ ਪਸ਼ੂ ਘਰੇ ਬੈਠੇ ਮੰਗਾਉਂਦੇ ਆ, ਟੋਟਲ ਰਿਸਕ ਉਹਨਾਂ ਦੇ ਆਪ ਦੀ ਜ਼ਿੰਮੇਵਾਰੀ ਦੇ ਆ। ਧੰਨਵਾਦ।